ਤੂੰ ਆਪਣੇ ਮੁਖਾਰਬਿੰਦ ਤੋਂ ਕਰ, ਚੋਹਲਾ ਸਾਹਿਬ ਦੀ ਧਰਤੀ ਦਾ ਕੌਣ ਆ ਗਿਆ?
ਚੋਹਲਾ ਸਾਹਿਬ ਦੀ ਧਰਤੀ ਦਾ ਡੀਟੀਓ ਆ ਗਿਆ। ਇੱਕ ਵਾਰੀ ਫਿਰ ਤਾੜੀਆਂ।
ਤਾੜੀਆਂ ਦੇ ਨਾਲ ਲਲਕਾਰਾ, ਲਲਕਾਰਾ ਨਹੀਂ ਪਰ ਜੈਕਾਰਾ।
ਜੈਕਾਰਾ।
ਬੋਲੇ ਸੋ ਨਿਹਾਲ।
ਦੋ ਹਜ਼ਾਰ।
ਛੋਟਾ ਵੀ ਅਰਸ਼ ਸੁਖਮਨ ਆ ਗਿਆ ਮੈਦਾਨ ਦੇ ਵਿੱਚ। ਆਹ ਦੇਖੋ, ਸਾਹਮਣੇ ਮੱਥਾ ਟੇਕ ਰਿਹਾ ਹੈ ਸਰਦਾਰ ਕੁਲਵੰਤ ਸਿੰਘ ਸੰਧੂ ਦਾ ਪੋਤਰਾ ਵੀ, ਜੋ ਅਰਸ਼ ਦਾ ਇਹ ਪੁੱਤਰ ਹੈ, ਜਿਹਦਾ ਨਾਂ ਉਹਨੇ ਵਿਛੜ ਚੁੱਕੇ ਆਪਣੇ ਵੱਡੇ ਵੀਰ ਸੁਖਮਨ ਦੇ ਨਾਂ ਤੇ ਰੱਖਿਆ ਹੈ। ਕੁਲਵੰਤ ਸਿੰਘ ਜੀ, ਇਹਨੂੰ ਕਹੋ ਇੱਕ ਥਾਪੀ ਮਾਰ ਕੇ ਦਿਖਾਵੇ ਸਾਰੀ ਸੰਗਤ ਨੂੰ। ਇਹ ਧਰਤੀ ਇਹਨੂੰ ਵੀ ਵੱਡਾ ਖਿਡਾਰੀ ਬਣਾਵੇਗੀ। ਦਸਵੇਂ ਪਾਤਸ਼ਾਹ ਮਿਹਰ ਕਰਨਗੇ, ਦਸਵੇਂ ਪਾਤਸ਼ਾਹ ਮਿਹਰ ਕਰਨਗੇ। ਆਓ ਵੇਖੋ, ਮੱਥਾ ਟੇਕ ਰਿਹਾ ਹੈ ਛੋਟਾ ਸੁਖਮਨ। ਵਾਹ ਵਾਹ, ਸੋਹਣੀ ਖੇਡ ਕਬੱਡੀ ਦੀ, ਵਾਹ, ਸੋਹਣੀ ਖੇਡ ਕਬੱਡੀ ਦੀ। ਇਹ ਖੇਡ ਦੇ ਸ਼ੈਲ ਛਬੀਲੇ ਨੇ, ਗੱਭਰੂ ਜੋ ਰੰਗ ਰੰਗੀਲੇ ਨੇ, ਜੋ ਚੁਸਤ ਤੇ ਫੁਰਤੀਲੇ ਨੇ, ਆਹ ਦੌੜਦੇ ਇੰਜ ਹਠੀਲੇ ਨੇ, ਰਫਤਾਰ ਜਿਵੇਂ ਹੈ ਗੱਡੀ ਦੀ। ਵਾਹ, ਸੋਹਣੀ ਖੇਡ ਕਬੱਡੀ ਦੀ, ਵਾਹ, ਸੋਹਣੀ ਖੇਡ ਕਬੱਡੀ ਦੀ। ਮਾਈਕ ਤੇ ਬੂਟਾ ਜੀ।
ਅੱਜ ਦੇ ਮੇਲੇ ਤੇ ਯਾਦਾ ਸੁਰਖਪੁਰੀਆ ਵੀ ਆ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ।
ਆਓ, ਯਾਦਾ ਸਰਪੰਚ ਵੀ ਪੁੱਜ ਗਿਆ ਇਸ
ਤੇ ਪਿੱਛੇ ਪਿੱਛੇ।